ਪੰਜਾਬ ਸਰਕਾਰ ਦੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਆਪਣਾ ਨਾਮ ਤੇ ਆਪਣੀ ਯੂਨੀਅਨ ਜ਼ਰੂਰ ਦੱਸ ਦਿਓ, ਕਿਉਂ ਅੱਜ ਜਿਹੜਾ ਧਰਨਾ ਦਿੱਤਾ ਗਿਆ?
ਮੈਂ doctor Gurcharan Singh, Convener, Joint Action Committee of Vets for Pay Parity। ਅਸੀਂ ਇੱਥੇ ਪੰਜਾਬ ਤੋਂ ਸਾਰੇ ਡਾਕਟਰ ਇਕੱਠੇ ਹੋ ਕੇ ਆਏ ਤੇ ਸਾਡੀ ਜਿਹੜੀ ਹੈਗੀ ਆ, ਜਿਹੜਾ ਰੋਸ ਆ ਇਹ ਸਰਕਾਰ ਦੇ ਪ੍ਰਤੀ, ਉਹ ਬੇਸਿਕਲੀ ਇਹ ਹੈ ਕਿ ਇਹ ਸਰਕਾਰ ਜਿਹੜੀ ਹੈਗੀ ਆ, ਪਿਛਲੀ ਸਰਕਾਰ ਤੋਂ ਦਿੱਤੇ ਹੋਏ ਧੱਕਿਆਂ ਤੇ ਪਹਿਰਾ ਦਿੰਦੀ ਆ ਰਹੀ ਹੈ। 1977 ਤੋਂ ਲੈ ਕੇ 42 ਸਾਲ ਸਾਡੀ ਪੇ ਪੈਰਿਟੀ ਮੈਡੀਕਲ ਅਫਸਰਾਂ ਨਾਲ ਚੱਲੀ, ਪਰ ਜਿਹੜੀ ਹੈਗੀ ਆ ਪਿਛਲੀ ਸਰਕਾਰ ਨੇ 2021 ਦੇ ਵਿੱਚ 4 ਜਨਵਰੀ ਨੂੰ ਇੱਕ ਟੁੱਟਿਆ ਜਿਹਾ ਇੱਕ ਪੱਤਰ ਜਾਰੀ ਕੀਤਾ, ਜਿਹਦੇ ਵਿੱਚ ਬਿਲਕੁਲ ਝੂਠ ਦਾ ਪੁਲੰਦਾ ਉਹਨਾਂ ਨੇ ਦਰਜ ਕੀਤਾ ਹੋਇਆ ਤੇ ਉਹਨਾਂ ਨੇ ਕੀ ਲਿਖਿਆ ਸੀਗਾ ਵੀ ਸੱਤਵੇਂ ਪੇ ਕਮਿਸ਼ਨ ਨੂੰ ਲਾਗੂ ਕਰਦੇ ਹੋਏ ਵੈਟਰਨਰੀ ਡਾਕਟਰਾਂ ਦੀ ਜਿਹੜੀ ਹੈਗੀ ਆ ਤਨਖਾਹ ਜਿਹੜੀ ਹੈਗੀ ਆ 47,600 ਕੀਤੀ ਜਾਂਦੀ ਹੈ, ਜਦ ਕਿ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਵੈਟਰਨਰੀ ਅਫਸਰਾਂ ਨੂੰ ਮੈਡੀਕਲ ਅਫਸਰਾਂ ਦੇ ਬਰਾਬਰ 56,100 ਦੀ ਤਨਖਾਹ ਦਿੱਤੀ ਹੈ। ਤੇ ਇਹ ਸਕੇਲ ਜਿਹੜਾ ਹੈਗਾ ਸਾਡਾ ਜੋ ਹੱਕ ਬਣਦਾ ਸੀਗਾ, ਉਹ ਇਹ ਜਿਹੜੀ ਪਿਛਲੀ ਸਰਕਾਰ ਨੇ ਸਾਡੇ ਤੋਂ ਖੋਹ ਲਿਆ। ਤੇ ਇਵੇਂ ਜਿਵੇਂ ਜਿਹੜਾ ਹੈਗਾ, ਜਿਹੜਾ 4/9/14 ਡਾਇਨਾਮਿਕ ACP ਦਾ ਇੱਕ ਪ੍ਰੋਗਰੈਸ਼ਨ ਜਿਹੜਾ ਹੈਗਾ ਸਕੀਮ ਚੱਲਦੀ ਹੈ, ਉਹਦੇ ਵਿੱਚ ਵੀ ਮੈਡੀਕਲ ਅਫਸਰਾਂ ਦੀ ਤਰ੍ਹਾਂ ਵੈਟਰਨਰੀ ਡਾਕਟਰਾਂ ਨੂੰ ਵੀ ਜਿਹੜੀ ਹੈਗੀ ਆ ਇੱਕ ਸਾਨੂੰ ਜਿਹੜੀ ਇਹ ਸਕੀਮ ਦਾ ਲਾਭ ਦਿੱਤਾ ਜਾਂਦਾ ਸੀਗਾ ਤੇ ਇਹ ਸਰਕਾਰ ਨੇ ਉਹ ਵੀ ਲਾਭ ਜਿਹੜਾ ਹੈਗਾ ਸਾਡੇ ਤੋਂ ਹਜੇ ਸਾਨੂੰ ਵਾਂਝੇ ਰੱਖਿਆ ਹੋਇਆ, ਲਾਗੂ ਨਹੀਂ ਕਰ ਰਹੇ। ਇਵੇਂ ਜਿਵੇਂ ਇੱਕ ਨੋਟੀਫਿਕੇਸ਼ਨ ਸਰਕਾਰ ਦਾ ਸਾਂਝਾ ਜਾਰੀ ਕੀਤਾ ਹੋਇਆ, ਜਿਹਦੇ ਵਿੱਚ ਮੈਡੀਕਲ ਅਫਸਰ, ਵੈਟਰਨਰੀ ਡਾਕਟਰ ਅਤੇ ਆਯੁਰਵੈਦਿਕ ਡਾਕਟਰ ਤੇ ਹੋਮਿਓਪੈਥਿਕ ਡਾਕਟਰਾਂ ਨੂੰ ਇਹਨਾਂ ਨੇ ਜਿਹੜਾ ਹੈਗਾ ਸਾਂਝਾ ਨੋਟੀਫਿਕੇਸ਼ਨ ਜਾਰੀ ਕਰਕੇ ਬਾਕੀ ਡਾਕਟਰਾਂ ਨੂੰ ਤਾਂ ਇਹਨਾਂ ਨੇ HRO on pay NPA ਦੇਤਾ, ਜਿਹੜਾ ਹਾਊਸ ਰੈਂਟ ਦੇ ਉੱਤੇ ਦਿੰਦੇ ਆ NPA ਤੇ, ਪਰ ਸਾਨੂੰ ਵੈਟਰਨਰੀ ਡਾਕਟਰਾਂ ਨੂੰ ਉਸ ਨੋਟੀਫਿਕੇਸ਼ਨ ਦਾ ਸਾਡੇ ਵਾਸਤੇ ਮਤਲਬ ਹੋਰ ਕੱਢੇ ਜਾ ਰਹੇ ਆ ਤੇ ਇਹ ਜਿਹੜਾ ਹੈਗਾ ਬਿਲਕੁਲ ਧੱਕਾ ਕੀਤਾ ਜਾ ਰਿਹਾ। ਇਵੇਂ ਜਿਵੇਂ ਮੈਡੀਕਲ ਡਾਕਟਰਾਂ ਨੂੰ ਜਿਹੜਾ ਹੈਗਾ ਪ੍ਰੋਬੇਸ਼ਨ ਦੇ ਦੌਰਾਨ ਜਿਹੜਾ ਹੈਗਾ ਫੁੱਲ ਪੇ ਦਿੱਤੀ ਜਾ ਰਹੀ ਹੈ ਔਰ ਸਾਡੇ ਜਿਹੜੇ ਨਵੇਂ ਡਾਕਟਰ ਭਰਤੀ ਹੋ ਰਹੇ ਆ, ਪ੍ਰੋਬੇਸ਼ਨ ਦੇ ਦੌਰਾਨ 3 ਸਾਲ ਉਹਨਾਂ ਨੂੰ ਸਿਰਫ ਬੇਸਿਕ ਪੇ ਦਿੱਤੀ ਜਾ ਰਹੀ ਹੈ। ਇਹ ਸਾਡੀਆਂ ਮੁੱਖ ਮੰਗਾਂ ਨੇ, ਜਿਹੜੀਆਂ ਕਿ ਅਸੀਂ ਪਿਛਲੇ ਕਾਫੀ ਸਮੇਂ ਤੋਂ ਇਹ ਸਰਕਾਰ ਦੇ ਅੱਗੇ ਰੱਖਦੇ ਆ ਰਹੇ ਹਾਂ। 3.75 ਸਾਲ ਹੋ ਗਏ, ਇਹ ਸਰਕਾਰ ਸੁਣਦੀ ਜ਼ਰੂਰ ਆ, ਕਹਿੰਦੀ ਜ਼ਰੂਰ ਆ, ਮੰਨਦੀ ਵੀ ਹੈ। ਜਿੰਨੇ ਵੀ ਸਾਡੇ ਮੰਤਰੀ ਸਾਹਿਬ, ਤਿੰਨ ਮੰਤਰੀ ਬਦਲ ਗਏ, ਮੌਜੂਦਾ ਮੰਤਰੀ ਨੇ ਮੰਨਿਆ ਮੰਗਾਂ ਤੁਹਾਡੀਆਂ ਜਾਇਜ਼ ਨੇ। ਇਵੇਂ ਜਿਵੇਂ ਸਬ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਹਰਪਾਲ ਸਿੰਘ ਚੀਮਾ, ਉਹਨਾਂ ਨੇ ਮੰਨਿਆ ਆਪ ਕਿ ਇਹ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ, ਤੁਹਾਡਾ ਧੱਕਾ ਹੋਇਆ ਆ, ਪਰ ਤੁਹਾਡੀਆਂ ਚਾਰ ਚੋਂ ਅਸੀਂ ਤਿੰਨ ਮੰਗਾਂ ਲਾਗੂ ਕਰਨ ਜਾ ਰਹੇ ਹਾਂ। ਤੇ ਉਹਨਾਂ ਨੇ ਮੰਨ ਕੇ ਵੀ ਜਿਹੜਾ ਹੈਗਾ ਸੈਕਟਰੀ ਨੂੰ, ਸਾਡੇ ਸੈਕਟਰੀ ਜਿਹੜੇ ਹੈਗਾ ਰਾਹੁਲ ਭੰਡਾਰੀ ਜੀ ਨੂੰ ਤੇ ਜਿਹੜੇ ਹੈਗੇ ਆ ਉਹਨਾਂ ਦੇ ਪਰਸੋਨਲ ਦੇ ਸੈਕਟਰੀ, ਫਾਈਨਾਂਸ ਦੇ ਸੈਕਟਰੀ, ਉਹਨਾਂ ਤਿੰਨਾਂ ਨੂੰ ਕਿਹਾ ਤੁਸੀਂ ਤਿੰਨੇ ਇਕੱਠੇ ਫਾਈਲ ਬਣਾ ਕੇ ਲੈ ਕੇ ਆਓ ਤੇ ਮੇਰੇ ਤੋਂ ਸਾਈਨ ਕਰੋ, ਮੇਰੇ ਟੇਬਲ ਤੇ ਰੱਖ ਦਿਓ।
ਉਹਨਾਂ ਨੇ ਸਾਰਾ ਕੁਝ ਕਰਕੇ ਸੈਕਟਰੀ ਸਾਹਿਬਾਨ ਹੋਣਾਂ ਨੇ ਉਹਨਾਂ ਦੇ ਟੇਬਲ ਤੇ ਰੱਖਿਆ ਹੋਇਆ। ਹੁਣ ਉਹਨਾਂ ਦੇ ਟੇਬਲ ਤੇ ਪਈ ਫਾਈਲ ਅੱਗੇ ਤੁਰ ਨਹੀਂ ਰਹੀ। ਇਸ ਕਰਕੇ ਹੁਣ ਜਿਹੜੇ ਹੈਗੇ ਆ ਚੀਮਾ ਸਾਹਿਬ ਤੇ ਡਿਪੈਂਡ ਕਰਦਾ ਹੈ। ਤੇ ਜਿਹੜਾ ਹੈਗਾ ਅਸੀਂ ਅੱਜ ਦੀ ਰੈਲੀ ਦੇ ਵਿੱਚ ਜਿਹੜਾ ਹੈਗਾ ਅੱਜ ਕੀਤੀ ਹੈ, ਰੋਸ ਮਾਰਚ ਕੀਤਾ, ਅਸੀਂ ਮੁੱਖ ਮੰਤਰੀ ਤੱਕ ਆਪਦੀ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਜਿਹੜੀ ਹੈਗੀਆਂ ਇਹ ਜਿਹੜੀਆਂ ਸੜਕਾਂ ਤੇ ਕਲਾਸ 1 ਅਫਸਰ ਤੁਰੇ ਫਿਰਦੇ ਆ, ਉਹਨਾਂ ਨੂੰ ਦੇਖੋ, ਜਿਹੜਾ ਹੈਗਾ ਤੁਸੀਂ ਇੰਨਾ ਧੱਕਾ ਨਾ ਕਰੋ, ਨਹੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਸਾਡੇ ਵਾਸਤੇ ਰਹਿ ਗਿਆ।
ਅੱਜ ਕਿਹੜੇ ਮੰਤਰੀ ਸਾਹਿਬਾਨ ਮਿਲੇ ਜਿਨ੍ਹਾਂ ਨੂੰ ਮੰਗ ਪੱਤਰ ਸੌਂਪ ਕੇ ਆਏ?
ਉੱਤੇ ਉਹਨਾਂ ਨੇ ਸਰਕਾਰ ਨੇ ਇੱਕ ਡਿਊਟੀ ਮੈਜਿਸਟਰੇਟ ਲਗਾਏ ਹੋਏ ਆ ਤੇ ਉਹਨਾਂ ਨੇ ਸਾਰੇ ਜਿੱਥੇ ਜਥੇਬੰਦੀਆਂ ਆਈਆਂ ਸੀਗੀਆਂ, ਉਹਨਾਂ ਨੇ ਸਾਡੇ ਤੋਂ ਹੀ ਆ ਕੇ ਮੰਗ ਪੱਤਰ ਲਿਆ ਹੈਗਾ ਤੇ ਉਹਨਾਂ ਨੇ ਸਾਨੂੰ ਕਿਹਾ ਹੈਗਾ ਸ਼ਾਰਟਲੀ ਤੁਹਾਨੂੰ ਇੱਕ ਮੀਟਿੰਗ ਦਿੱਤੀ ਜਾਏਗੀ।
ਕੀ ਵਿਸ਼ਵਾਸ ਦਵਾਤਾ ਹੁਣ ਉਹਨਾਂ ਨੇ, ਕਦੋਂ ਤੱਕ ਹੱਲ ਹੋ ਜਾਏਗਾ ਜਾਂ ਮੀਟਿੰਗ ਦੀ ਡੇਟ ਕੋਈ ਦੱਸੀ?
ਅਜੇ ਉਹਨਾਂ ਨੇ ਕੋਈ ਮੀਟਿੰਗ ਦੀ ਡੇਟ ਨਹੀਂ ਦੱਸੀ। ਲਾਰੇ ਲੱਪੇ ਵਾਲੀ ਸਰਕਾਰ ਆ, ਉਵੇਂ ਜਿਵੇਂ ਅੱਜ ਵੀ ਸ਼ਾਇਦ ਸਾਨੂੰ ਲਾਰਾ ਹੀ ਲੱਗਦਾ ਤੇ ਜਿਹੜਾ ਹੈਗਾ ਵੀ ਲਾਰਾ ਲਾਤਾ, ਬੁਲਾਉਂਦੇ ਆ, ਲਾਗੂ ਕਰਦੇ ਆ, ਕਦੋਂ ਕਰਦੇ ਆ ਹਜੇ ਪਤਾ
ਹਰ ਵਰਗ ਧਰਨੇ ਤੇ ਬੈਠਾ, ਲੇਕਿਨ ਸਰਕਾਰ ਦਾ ਕਹਿਣਾ ਸੀਗਾ ਧਰਨਾ ਮੁਕਤ ਜਿਹੜਾ ਪੰਜਾਬ ਬਣਾਵਾਂਗੇ।
ਮੁੱਖ ਮੰਤਰੀ ਸਾਹਿਬ ਦੇਖੋ ਆਪਣੇ ਹਰੇਕ ਲੈਕਚਰ 'ਚ ਇਹੀ ਗੱਲ ਕਹਿੰਦੇ ਆ। ਮੈਂ ਜਦੋਂ ਇਹਨਾਂ ਨੂੰ ਪਹਿਲੀ ਵਾਰ ਸਾਡੇ ਪਟਿਆਲੇ ਆਏ ਤੇ ਮੈਂ ਸੁਣਿਆ, ਮੈਨੂੰ ਬੜਾ ਚੰਗਾ ਲੱਗਿਆ ਵੀ ਮੁੱਖ ਮੰਤਰੀ ਜੀ ਕਹਿੰਦੇ ਸਟ੍ਰਾਈਕਾਂ ਨਾ ਕਰੋ, ਧਰਨੇ ਨਾ ਦਿਓ, ਆ ਜਾਓ ਮੇਰੇ ਮੰਤਰੀਆਂ ਨਾਲ ਗੱਲ ਕਰ ਲਓ, ਮੇਰੇ ਨਾਲ ਗੱਲ ਕਰ ਲਓ, ਮੇਰੇ ਅਫਸਰਾਂ ਨਾਲ ਗੱਲ ਕਰ ਲਓ, ਤੁਹਾਡੀਆਂ ਮੰਗਾਂ ਲਾਗੂ ਕਰ ਦਿਆਂਗੇ। ਹੁਣ ਦੇਖੋ ਅੱਜ ਦੀ ਡੇਟ ਦੇ ਵਿੱਚ ਜੇ ਮੁੱਖ ਮੰਤਰੀ ਨੂੰ ਮਿਲਣਾ ਹੋਵੇ, ਮੇਰੇ ਖਿਆਲ 'ਚ ਕੋਈ ਮਤਲਬ ਹੀ ਨਹੀਂ ਹੈ ਵੀ ਮੁੱਖ ਮੰਤਰੀ ਨੂੰ ਮਿਲ ਲਵੇ। ਮੁੱਖ ਮੰਤਰੀ ਤੱਕ ਪਹੁੰਚ ਨਹੀਂ, ਕੈਪਟਨ ਅਮਰਿੰਦਰ ਤੋਂ ਉੱਪਰ ਵੀ ਜਾ ਕੇ ਜਿਹੜਾ ਹੈਗਾ ਇਹਨਾਂ ਦਾ ਉੱਪਰ ਰੁਤਬਾ ਚਲਿਆ ਗਿਆ ਵੀ ਉਹਨੂੰ ਮਿਲ ਹੀ ਨਹੀਂ ਸਕਦਾ ਕੋਈ। ਇਹਨਾਂ ਦੇ ਮੰਤਰੀ ਵੀ ਨਹੀਂ ਮਿਲਦੇ ਹੈ, ਤੇ ਮਿਲਣ ਵਾਸਤੇ ਵੀ ਧਰਨੇ ਲਾਉਣੇ ਪੈਂਦੇ ਆ। ਜੇ ਇਹਨਾਂ ਨੂੰ ਮਿਲਣ ਵਾਸਤੇ ਧਰਨੇ ਲਾਉਂਦੇ ਆ, ਮੁੱਖ ਮੰਤਰੀ ਦੀ ਉਹ ਗੱਲ ਕਹੀ ਹੋਈ ਬਿਲਕੁਲ ਝੂਠੀ ਆ ਵੀ ਜਿਹੜਾ ਹੈਗਾ ਸਾਡੇ ਨਾਲ ਗੱਲਬਾਤ ਕਰੋ।
ਯੂਨੀਅਨ ਵੱਲੋਂ
ਅਸੀਂ
ਲੋਕਾਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ ਜਿਹੜੇ ਹਸਪਤਾਲ ਦੇ ਵਿੱਚ ਆਪਣੇ ਪੈਟ ਲੈ ਕੇ ਆਉਂਦੇ ਆ। ਕਈ ਵਾਰ ਇਹ ਵੀ ਕੇਸ ਸਾਹਮਣੇ ਆਏ ਆ ਕਿ ਉਹਨਾਂ ਨੂੰ ਵੀ ਪ੍ਰੋਪਰ ਸਹੂਲਤਾਂ ਨਹੀਂ ਮਿਲ ਪਾ ਰਹੀਆਂ, ਕਿਤੇ ਉਹ 'ਚ ਵੀ ਸਰਕਾਰ ਦੀ ਨਾਕਾਮੀ ਹੈਗੀ ਹੈ।
ਅਸੀਂ ਦੇਖੋ ਜਿਹੜੇ ਸਾਡਾ ਡਾਕਟਰਾਂ ਦਾ ਕਾਡਰ ਆ, ਅਸੀਂ ਇੰਨੇ ਸੋਹਣੇ ਸੁਚੱਜੇ ਤਰੀਕੇ ਨਾਲ ਲੈ ਕੇ ਚੱਲ ਰਹੇ ਹਾਂ। ਪਿਛਲੇ 4.5 ਸਾਲਾਂ ਤੋਂ ਅਸੀਂ ਕੋਈ ਵੀ ਸੇਵਾਵਾਂ ਇਸ ਤਰੀਕੇ ਨਾਲ ਨਹੀਂ ਬੰਦ ਕੀਤੀਆਂ ਕਿ ਪਬਲਿਕ ਪਰੇਸ਼ਾਨ ਹੋ ਜਾਵੇ, ਕਿਉਂਕਿ ਦੇਖੋ ਹੁਣ ਸਾਡਾ ਫਰਜ਼ ਬਣਦਾ, ਅਸੀਂ ਸਾਡਾ ਕਾਡਰ ਆ, ਸਾਡੇ ਐਥਿਕਸ ਨੇ। ਹੁਣ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ। ਅੱਜ ਦਾ ਵੀ ਧਰਨਾ ਦੇਖੋ, ਅਸੀਂ ਪੂਰੇ ਪੰਜਾਬ ਤੋਂ ਐਤਵਾਰ ਨੂੰ ਡਾਕਟਰ ਬੁਲਾਏ ਆ। ਅਸੀਂ ਲੋਕਾਂ ਦਾ ਟਾਈਮ ਨਹੀਂ ਖਰਾਬ ਕੀਤਾ, ਅਸੀਂ ਆਪਦਾ ਛੁੱਟੀ ਖਰਾਬ ਕੀਤੀ ਆ। ਪਰ ਇਹ ਸਰਕਾਰ ਚਾਹੁੰਦੀ ਆ ਵੀ ਤੁਸੀਂ ਲੋਕਾਂ ਦਾ ਨੁਕਸਾਨ ਕਰੋ, ਤੇ ਫਿਰ ਹੁਣ ਸਾਡੇ ਕੋਲ ਬਚੂਗਾ ਕੀ? ਅਸੀਂ ਲੋਕਾਂ ਦਾ ਨੁਕਸਾਨ ਕਰਨ ਵਾਸਤੇ ਫਿਰ ਤੁਰ ਪਾਂਗੇ, ਫਿਰ ਅਸੀਂ ਪੱਕੇ ਤੌਰ ਤੇ ਬੰਦ ਕਰ ਦਾਂਗੇ ਸਾਰਾ ਕੁਝ।
ਨਹੀਂ।
ਹੁਣ ਬਿਲਕੁਲ ਅੱਜ ਦੀ ਇਸ ਜਿਹੜੀ ਹੈ ਰੋਸ ਧਰਨੇ ਦੇ ਵਿੱਚ ਅਸੀਂ ਆਪਦੇ ਅਫਸਰਾਂ ਨਾਲ ਵਾਅਦਾ ਕਰ ਦਿੱਤਾ ਤੇ ਅਸੀਂ ਜਿਹੜਾ ਹੈਗਾ ਬਹੁਤ 2-4 ਦਿਨਾਂ ਦੇ ਵਿੱਚ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਲਾਮਬੰਦੀ ਕਰਕੇ ਅਸੀਂ ਬਿਲਕੁਲ ਰਿਪੋਰਟਿੰਗ ਬੰਦ ਕਰਨ ਜਾ ਰਹੇ ਹਾਂ। ਸਾਰੀਆਂ ਰਿਪੋਰਟਾਂ ਬੰਦ ਕਰਾਂਗੇ, ਸਾਰੇ ਕੰਮ ਬੰਦ ਕਰਾਂਗੇ ਤੇ ਇਹਨਾਂ ਦੇ ਦੌਰਾਨ ਜਿਹੜਾ ਹੈਗਾ ਅਸੀਂ ਜੋ ਵੀ ਰਿਜ਼ਲਟ ਨਿਕਲੂਗਾ ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ, ਕਿਉਂਕਿ ਅਸੀਂ ਦੇਖੋ 4.5 ਸਾਲ ਹੋ ਗਏ, 3.75 ਸਾਲ ਇਹਨਾਂ ਦੇ ਹੋ ਗਏ ਲਾਰੇ ਸੁਣਦਿਆਂ ਨੂੰ, ਅਸੀਂ ਕੋਈ ਪਬਲਿਕ ਨੂੰ ਪਰੇਸ਼ਾਨੀ ਨਹੀਂ ਕੀਤੀ। ਹੁਣ ਜੇ ਪਬਲਿਕ ਨੂੰ ਪਰੇਸ਼ਾਨੀ ਆਊਗੀ ਤਾਂ ਇਹ ਸਰਕਾਰ ਜ਼ਿੰਮੇਵਾਰ।
ਠੀਕ ਹੈ ਜੀ।